ਪੰਜਾਬ ਸਰਕਾਰ ਨੇ ਮੁੜ ਮੁਲਾਜ਼ਮ ਜਥੇਬੰਦੀਆਂ ਨੂੰ ਮੰਗਾਂ ਮੰਨਣ ਦਾ ਭਰੋਸਾ ਦਿੱਤਾ, ਵਾਅਦੇ ਦਿੱਤੇ ਔਰ ਇਹ ਗੱਲ ਵੀ ਕਹੀ ਕਿ ਸਮਾਂਬੱਧ ਢੰਗ ਨਾਲ ਮੁਲਾਜ਼ਮਾਂ ਦੀਆਂ ਮੰਗਾਂ ਦਾ ਨਿਪਟਾਰਾ ਕੀਤਾ ਜਾਊਗਾ। ਦਰਅਸਲ ਕੈਬਨਿਟ ਸਬ ਕਮੇਟੀ ਵੱਲੋਂ ਅੱਠ ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਦਾ ਸੱਦਾ ਦਿੱਤਾ ਸੀ ਔਰ ਇਹ ਗੱਲਬਾਤ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਵਫਦ ਨਾਲ ਕੀਤੀ। ਇੱਕ ਇੱਕ ਕਰਕੇ ਮੁਲਾਜ਼ਮ ਯੂਨੀਅਨ ਦੇ ਵਫਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮਿਲੇ ਔਰ ਉਹਨਾਂ ਨੇ ਆਪਣੇ ਮੁਸ਼ਕਲਾਂ ਦੱਸੀਆਂ, ਆਪਣੀਆਂ ਮੰਗਾਂ ਦੱਸੀਆਂ ਤੇ ਵਿੱਤ ਮੰਤਰੀ ਇਕੱਲੇ ਇਕੱਲੇ ਭਰੋਸਾ ਦਿੰਦੇ ਰਹੇ। ਵਿੱਤ ਮੰਤਰੀ ਨੇ ਮੌਕੇ 'ਤੇ ਜਿਹੜੇ ਅਧਿਕਾਰੀ ਮੌਜੂਦ ਸੀ, ਉਹਨਾਂ ਕੋਲ ਮੁਲਾਜ਼ਮ ਮੰਗਾਂ ਬਾਰੇ ਜਾਣਕਾਰੀ ਹਾਸਲ ਕੀਤੀ। ਯੂਨੀਅਨ ਦੇ ਵਫਦਾਂ ਨੂੰ ਭਰੋਸਾ ਦਿੱਤਾ ਕਿ ਹਮਦਰਦੀ ਨਾਲ ਸਮਾਂਬੱਧ ਢੰਗ ਨਾਲ ਮੰਗਾਂ ਦਾ ਨਿਪਟਾਰਾ ਕੀਤੇ ਜਾਣਗੇ। ਇਸ ਮੌਕੇ 'ਤੇ ਹਰਪਾਲ ਸਿੰਘ ਚੀਮਾ ਨੇ ਅਧਿਕਾਰੀਆਂ ਨੂੰ ਇਹ ਵੀ ਆਦੇਸ਼ ਦਿੱਤੇ, ਜਿਹੜੇ ਫੈਸਲੇ ਮੀਟਿੰਗ 'ਚ ਹੋਏ ਹਨ, ਇਹਨਾਂ ਨੂੰ ਇੰਪਲੀਮੈਂਟ ਕਰਨ ਲਈ ਯਤਨ ਤੇਜ਼ ਕੀਤੇ ਜਾਣ। ਔਰ ਸਰਕਾਰ ਨੂੰ ਇਸ ਸੰਬੰਧ ਵਿੱਚ ਜਿਹੜਾ ਬਿਆਨ ਜਾਰੀ ਕੀਤਾ ਹੈ, ਇਹਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਲੀਡਰ ਮਿਲੇ ਨੇ ਹਰਪਾਲ ਸਿੰਘ ਚੀਮਾ ਨੂੰ, ਉਹਨਾਂ ਨੇ ਉਹਨਾਂ ਦੀ ਸੁਣਵਾਈ ਜਿਹੜੀ ਹੋਈ ਹੈ, ਉਹਨਾਂ ਤਸੱਲੀ ਪ੍ਰਗਟ ਕੀਤੀ ਹੈ ਔਰ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਇਹ ਮੀਟਿੰਗਾਂ ਹੋਈਆਂ ਔਰ ਸ਼ਲਾਘਾ ਵੀ ਕੀਤੀ ਗਈ। ਇਹਨਾਂ ਮੀਟਿੰਗਾਂ ਦੇ ਵਿੱਚ ਮੁੱਖ ਤੌਰ 'ਤੇ ਜਿਹੜੀਆਂ ਮੁੱਦੇ ਉੱਠੇ, ਉਹਨਾਂ ਵਿੱਚ ਇੱਕ ਕੇਂਦਰੀ ਸਕੇਲਾਂ ਦੀ ਥਾਂ 'ਤੇ ਪੰਜਾਬ ਸਕੇਲ ਦੇਣ ਦੀ ਚਰਚਾ ਹੋਈ। ਬੇਰੁਜ਼ਗਾਰ ਮੋਰਚਾ ਜਿਹੜਾ ਮਿਲਿਆ, ਉਹਨਾਂ ਨੇ ਆਪਣੇ ਦੁੱਖੜੇ ਰੋਏ ਤੇ ਕਿਵੇਂ ਬੇਰੁਜ਼ਗਾਰੀ ਕਾਰਨ ਉਹ ਆਪਣੀਆਂ ਉਮਰਾਂ ਜਿਹੜੀਆਂ ਰੋਲ ਰਹੇ ਹਨ। ਉੱਥੋਂ ਤੱਕ ਵੱਡੇ ਪੱਧਰ 'ਤੇ ਉਹਨਾਂ ਦੇ ਸਾਥੀ ਓਵਰੇਜ ਹੋ ਗਏ ਹਨ, ਪਰ ਨੌਕਰੀ ਮਿਲਣ ਦਾ ਕੋਈ ਨਾਂ ਹੀ ਨਹੀਂ ਲੈ ਰਿਹਾ। ਉਹਨਾਂ ਨੇ ਤੁਰੰਤ ਆਪਣੇ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਮੰਗ ਕੀਤੀ। ਇਸੇ ਤਰ੍ਹਾਂ ਕੱਚੇ ਅਧਿਆਪਕ, ਉਹਨਾਂ ਨੂੰ ਪੱਕਾ ਕਰਨ ਦੀ ਅਪੀਲ ਕੀਤੀ। ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਮੁੱਦੇ ਉਹਨਾਂ ਮੀਟਿੰਗਾਂ ਦੇ ਵਿੱਚ ਚਰਚਾ ਦਾ ਵਿਸ਼ਾ ਰਹੇ। ਇਹਨਾਂ ਮੀਟਿੰਗਾਂ ਦੇ ਵਿੱਚ ਅੱਠ ਯੂਨੀਅਨ ਦੇ ਨੁਮਾਇੰਦੇ ਹਾਜ਼ਰ ਸਨ, ਜਿਨ੍ਹਾਂ ਦੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੁਣਿਆ ਤੇ ਉਹਨਾਂ ਮੀਟਿੰਗਾਂ ਦੇ ਮੁੱਖ ਤੌਰ 'ਤੇ 3704 ਅਧਿਆਪਕ ਯੂਨੀਅਨ ਦੇ ਹਰਜਿੰਦਰ ਸਿੰਘ, ਯਾਦਵਿੰਦਰ ਸਿੰਘ ਅਤੇ ਜੀਵਨਜੋਤ ਸਿੰਘ ਸ਼ਾਮਲ ਸੀ। ਇਸੇ ਤਰ੍ਹਾਂ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਜਸਵੰਤ ਸਿੰਘ ਘੁਬਾਇਆ, ਰਮਨ ਕੁਮਾਰ ਮਲੋਟ, ਹਰਜਿੰਦਰ ਸਿੰਘ ਝਨੀਰ ਸ਼ਾਮਲ ਸਨ। ਇਸੇ ਤਰ੍ਹਾਂ ਮੈਰੀਟੋਰੀਅਸ ਟੀਚਰ ਯੂਨੀਅਨ ਵੀ ਮਿਲੀ। ਇਹਨਾਂ ਦੇ ਜਿਹੜੇ ਵਫਦ ਸੀ, ਉਹਨਾਂ ਦੀ ਅਗਵਾਈ ਡਾਕਟਰ ਟੀਨਾ ਤੇ ਡਾਕਟਰ ਅਜੇ ਸ਼ਰਮਾ ਤੇ ਦਵਿੰਦਰ ਸਿੰਘ ਨੇ ਕੀਤੀ। ਇਸ ਤੋਂ ਇਲਾਵਾ ਏਆਈ ਕੱਚੇ ਅਧਿਆਪਕ ਯੂਨੀਅਨ ਵੱਲੋਂ ਤਜਿੰਦਰ ਕੌਰ, ਮੰਜੂ ਸ਼ਰਮਾ ਆਪਣਾ ਪੱਖ ਵਿੱਤ ਮੰਤਰੀ ਅੱਗੇ ਰੱਖਿਆ। 10 ਸਾਲ ਸੇਵਾ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ ਦੇ ਲੀਡਰ ਜਸਪਾਲ ਸਿੰਘ ਤੇ ਬਲਜਿੰਦਰ ਸਿੰਘ ਮੁਕਤਸਰ ਨੇ ਵਿੱਤ ਮੰਤਰੀ ਮੂਹਰੇ ਆਪਣਾ ਸਾਰਾ ਮਸਲਾ ਰੱਖਿਆ। ਬੇਰੁਜ਼ਗਾਰ 646 ਪੀਟੀਆਈ 2000 2020 ਅਧਿਆਪਕ ਯੂਨੀਅਨ ਦੇ ਆਗੂ ਗੁਰਲਾਲ ਸਿੰਘ, ਸੀਪੀ ਸ਼ਰਮਾ ਅਤੇ ਵਕੀਲ ਰਾਮ ਨੇ ਆਪਣਾ ਪੱਖ ਸਰਕਾਰ ਅੱਗੇ ਰੱਖਿਆ। ਇਸੇ ਤਰ੍ਹਾਂ PWD Field and Workshop Workers Union ਦੇ ਮੱਖਣ ਸਿੰਘ ਵਹਿਤਪੁਰੀ, ਉਹਨਾਂ ਦੇ ਨਾਲ ਬਲਜਿੰਦਰ ਸਿੰਘ ਆਪਣੀਆਂ ਮੰਗਾਂ ਦਾ ਵਿਸਤਾਰ ਸਹਿਤ ਵਿੱਤ ਮੰਤਰੀ ਅੱਗੇ ਰੱਖੀਆਂ। All Punjab DSP CTF Contract Guest Faculty Instructor Union ਦੇ ਲੀਡਰ ਸੰਦੀਪ ਸਿੰਘ, ਕਿਰਨਦੀਪ ਸਿੰਘ ਅਤੇ ਨੀਨਾ ਰਾਣੀ ਨੇ ਆਪਣੇ ਮੁੱਦੇ ਜਿਹੜੇ ਸਰਕਾਰ ਅੱਗੇ ਰੱਖੇ ਤੇ ਕੁੱਲ ਅੱਠ ਯੂਨੀਅਨਾਂ ਨੇ ਪੰਜਾਬ ਸਰਕਾਰ ਦੇ ਇੱਕ ਵਾਰ ਫੇਰ ਭਰੋਸਾ ਦਿੱਤਾ ਹੈ, ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਜਲਦੀ ਹੀ ਕੀਤਾ ਜਾਵੇਗਾ। ਇਹ ਸੀ ਅੱਜ ਦੀ ਨਵੀਂ ਅਪਡੇਟ। ਧੰਨਵਾਦ ਜੀ।